ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਨੌਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਤਿੰਨ ਤੁਹਾਨੂੰ ਜਾਨਵਰ ਦਿਖਾਉਣ ਲੱਗਿਆ। ਵੀਡੀਓ ਅਪਲੋਡ ਹੋ ਜੇ ਨੌਂ ਨੂੰ ਤੇ ਚਾਹੇ ਹੋ ਜੇ ਦਸ ਤਰੀਕ ਨੂੰ, ਮੌਕੇ ਦੇ ਹਿਸਾਬ ਨਾਲ ਲਾ ਲਿਓ ਤੁਸੀਂ, ਠੀਕ ਹੈ। ਤੇ ਦੋ ਤਾਂ ਕੱਚੀਆਂ ਬੱਚੀਆਂ ਹੀਫਰ ਨੇ ਜੀ, ਆਪਾਂ ਕਹਦੀ ਦੰਦੋਂ ਬਿਲਕੁਲ ਕਨਫਰਮ ਖੀਰੀਆਂ। ਇੱਕ ਬੈੜ ਇੱਧਰ ਖੜੀ ਹੈਗੀ ਵੀਹ ਪੱਚੀ ਦਿਨ ਦੀ ਕੱਚੀ ਲਗਭਗ ਦੰਦੋਂ, ਇਹ ਵੀ ਬਾਈ ਕਹਿੰਦਾ ਖੀਰੀ ਆ, ਪ੍ਰਿੰਟ ਕੋਈ ਬੱਚੀ ਦਾ ਇਹ ਬਹੁਤ ਸੋਹਣਾ ਹੈਗਾ। ਤੇ ਬਾਕੀ ਜੋ ਜਾਣਕਾਰੀ ਹੋ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲੇ ਆ ਕੇ ਜਿਵੇਂ ਮਰਜ਼ੀ ਤਸੱਲੀ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਬਾਕੀ ਆ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਹੈਗੀ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਪਸ਼ੂ ਤੁਹਾਨੂੰ ਤੋਰ ਤੱਕ ਸਾਰਾ ਢੰਗ ਨਾਲ ਦਿਖਾਵਾਂਗੇ, ਠੀਕ ਆ। ਸੋ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਗੱਗੀ ਹੈ ਜੀ ਆਪਣਾ, ਪਿੰਡ ਰਾਈ ਹੈ ਜੀ, ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਹਾਂਜੀ ਠੀਕ ਹੈ। ਤੇ ਮੋਬਾਈਲ ਨੰਬਰ ਵੀਰੇ?
ਸਤਾਨਵੇਂ ਅੱਠ ਸੌ ਬਾਰਾਂ ਚੌਵੀ ਪੰਜ ਸੌ ਚੁਰੰਜਾ ਜੀ।
ਹਾਂਜੀ, ਪਹਿਲੇ ਨੰਬਰ ਤੇ ਬੱਚੀ ਆ ਗਈ ਵੀਰੇ ਆਪਣੇ ਕੋਲ ਨਾ।
ਹਾਂਜੀ, ਇਹ ਦਸ ਕੁ ਮਹੀਨੇ ਦੀ ਹੋਊ ਜੀ, ਦਸ ਗਿਆਰਾਂ ਦੀ ਹੋਵੇ ਬਸ।
ਕਿੰਨੀ ਉਮਰ ਦੀ ਬੱਚੀ ਆ ਗਈ? ਦਸ ਗਿਆਰਾਂ ਮਹੀਨੇ ਦੀ।
ਹਾਂ, ਚਾਰੇ ਥਾਣਾ ਜੀ, ਮੂੰਹ ਖੀਰੀ ਹੈਗੀ।
ਥਣ ਚਾਰ ਹੀ ਆ। ਤੇ ਤੋਰ ਕੇ ਦਿਖਾ ਦੀ ਬੱਚੀ ਪਹਿਲਾਂ ਆਪਾਂ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ, ਲਗਭਗ ਨੌ ਦਸ ਕੁ ਮਹੀਨੇ ਦੀ ਬੱਚੀ ਆ ਬਾਈ ਕਹਿੰਦਾ।
ਹਾਂਜੀ ਹਾਂ, ਖੋਲ
ਤੇ ਰੰਗ ਪ੍ਰਿੰਟ ਜਿੰਨਾ ਹੈ ਸੋਹਣਾ ਹੈਗਾ ਤੁਹਾਡੇ ਸਾਹਮਣੇ ਨਾ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਕੋਈ ਲੁਕੋ ਵਾਲੀ ਆ। ਚੰਗਾ ਪ੍ਰਿੰਟ ਆ ਬੱਚੀ ਦਾ। ਕੋਈ ਸੀਮਨ ਸੁਮਨ ਦਾ ਰਿਕਾਰਡ ਹੈ ਜਾਂ
ਐਵੇਂ ਫਾਇਦਾ ਨਹੀਂ ਵੀਰੇ ਕਹਿਣ ਦਾ ਕੋਈ।
ਸਿੰਪਲ ਬੱਚੀਆਂ ਵਾ ਜਿਵੇਂ ਹੈਗੀਆਂ?
ਹਾਂ, ਜਦੋਂ ਅਗਲੇ ਨੇ ਨਹੀਂ ਦੱਸਿਆ।
ਹੂੰ ਲੈ ਇੱਥੋਂ ਤੁਹਾਨੂੰ ਬੱਚੇ ਆਪਾਂ ਤੋਰ ਕੇ ਦਿਖਾ ਦਿੰਦੇ ਹੈਗੇ। ਬਾਕੀ ਸਮੇਂ ਪਲੀ ਪੂਰੀ ਬੱਚੀ ਆ ਗਈ, ਗੋਲ ਮਟੋਲ ਆ ਗਈ, ਵਜਨ ਚੰਗਾ ਬੱਚੀ ਦਾ ਨਾ, ਤੇ ਚੰਗਾ ਪ੍ਰਿੰਟ ਆ। ਇੱਥੇ ਬਾਹਰ ਨਿਕਲ ਕੇ ਬੱਚੀ ਦੀ ਸੀ ਸਮਾਰ ਕੇ ਤੇਰੀ, ਅੰਦਰ ਤਾਂ ਘੱਟ ਦਿੰਦੀ ਸੀਗੀ। ਲੈ ਇੱਥੋਂ ਤੁਹਾਨੂੰ ਰੰਗ ਪ੍ਰਿੰਟ ਬੱਚੀ ਦਾ ਜਿਹੜਾ ਕੁਆਲਿਟੀ ਆ ਤੁਸੀਂ ਨਿਗਾਹ ਮਾਰ ਸਕਦੇ ਹੋਗੇ। ਠੀਕ ਹੈ ਵੀਰੇ।
ਪਿੱਠ ਪੂੜਾ ਦੀ ਚੜਾਈ ਬਹੁਤ।
ਹੂੰ ਪੂਰੀ ਪੱਧਰ ਆ ਗਈ ਨਾ, ਗੋਲ ਮਟੋਲ ਪੂਰੀ, ਐ ਨਹੀਂ ਵੀ ਕੋਈ ਲਿੱਸੀ ਲਾਮੀਆਂ, ਕੋਈ ਬਾਹਲਾ ਖੋਰ ਜਾਗਾ।
ਹਾਂਜੀ,
ਖੜ ਪੱਤਾ ਇਹ ਜ਼ੋਰ ਦਿਖਾਉਣੀ ਆ ਤੂੰ, ਕੀ ਗੱਲ ਆ?
ਮੂੰਹ ਦਿਖਾ।
ਲੈ ਇੱਥੋਂ ਮੂੰਹ ਆ ਦੇਖ।
ਖੁੱਲੀਆਂ ਖਾਲੀਆਂ ਛੱਡੀਆਂ ਹੁੰਦੀਆਂ ਜੀ ਕਈ ਵਾਰੀ ਅਗਲੇ
ਹੂੰ ਲੈ ਚੱਲੀ ਹੌਲੀ ਹੌਲੀ ਜੇ। ਤੇ ਬੰਨ ਕੇ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਦਿਖਾ ਦਿੰਦੇ ਆ। ਕਰੀ ਮਾੜਾ ਹੱਥ ਜਾਂ ਮੂਹਰੇ ਦੇ ਬੱਚੀ, ਇੱਥੋਂ ਝੋਲੀ ਚੈੱਕ ਕਰੋ।
ਕਰਦੇ ਜੀ ਕਰ।
ਹੂੰ ਬਸ ਠੀਕ ਹੈ, ਠੀਕ ਹੈ। ਚਾਰ ਥਾਂ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਤੇ ਬਾਕੀ ਬੱਚੀ ਦਾ ਵਜਨ ਵੁਜਨ ਵੀ ਪੂਰਾ ਚੰਗਾ ਹੈਗਾ। ਕਿੰਨੇ ਮੁੱਲ 'ਚ ਦੇ ਦਾਂਗੇ ਬੱਚੀ ਆਪਾਂ ਗੱਗੀ?
ਇਹ ਜੋੜਾ ਹੀ ਲੈਤਾ ਜੀ ਆਪਾਂ, ਜੋੜਾ ਦੇ ਦਿਆਂਗੇ।
ਅੱਛਾ, ਕੋਈ ਇਕੱਲਾ ਹੀ ਲੈਣ ਵਾਲਾ ਹੁੰਦਾ ਬੰਦਾ ਯਾਰ।
ਨਹੀਂ ਉਹ ਚਲੋ ਕੱਲੀ ਲੈ ਲੈ ਚਾਹੇ ਜੋੜਾ ਲੈ ਲੈ, ਵੀ ਜੇ ਤਾਂ ਜੋੜਾ ਲੈਣਾ ਤਾਂ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ ਦਾ,
ਹਾਂ ਹੂੰ ਚਾਹੇ ਕੋਈ ਵੀਹ ਪੱਚੀ ਮੰਨ ਲੈ, ਚਾਹੇ ਬਾਈ ਬਾਈ ਮੰਨ ਲੈ, ਜੇ ਮਰਜ਼ੀ ਮੰਨ।
ਚਾਹੇ ਕੁਛ ਵੀ ਮੰਨ ਲੈ। ਜੇ ਕੱਲੀ ਕੱਲੀ ਹੈ ਫਿਰ ਪੱਚੀ ਪੱਚੀ ਭਾ ਇਹਦਾ, ਉਹਦੇ ਚੋਂ ਛੋੜ ਹੋ ਜਾਊਗਾ ਮਾਨਤਾਨ।
ਹਾਂ ਫਿਰ ਪੱਚੀ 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 ਪੰਜਾਹ ਤੇ ਗੱਗੀ ਤੋਂ ਬੱਚੀ ਲੈ ਕੇ ਦਿਖਾ ਹੈ।
ਹਾਂ, ਉਹਦਾ ਅਗਲੇ ਦੀ ਇੱਛਾ।
ਠੀਕ ਆ, ਉਹ ਅਗਲੇ ਦੀ ਇੱਛਾ ਹੀ ਬੱਚਿਆਂ ਲੈਣਾ।
ਹਾਂਜੀ ਹਾਂ
ਦੋਨਾਂ ਕੱਲੀ ਕੱਲੀ ਕਰਕੇ ਮੁੱਲ ਪੱਚੀ ਪੱਚੀ, ਹਾਲਾਂਕਿ ਮਾਨਤਾ ਤੁਹਾਡਾ ਜ਼ਰੂਰ ਹੋ ਜੂ ਵੀ ਫਿਕਸ ਪ੍ਰਾਈਸ ਕੋਈ ਨਹੀਂਗਾ ਵੀ ਸੌ ਪੱਚੀ ਝੋਲੀ ਚ ਪਾਉਣਾ ਜਾਂ ਪੰਤਾਲੀ ਝੋਲੀ ਚ ਪਾਉਣਾਗਾ, ਵਾਧਾ ਘਾਟਾ ਜ਼ਰੂਰ ਹੋ ਜੂ ਨਾ ਗੱਗੀ ਮਾੜਾ ਮੋਟਾ ਤਾਂ।
ਹਾਂਜੀ ਹਾਂ ਹਾਂ ਮਾਨਤਾਨ ਤਾਂ ਹੱਕ ਬਣਦਾ।
ਹਾਂ, ਦੋ ਨੰਬਰ ਬੱਚੀ, ਇਹ ਵੀ ਦੰਦੋਂ ਖੀਰੀ ਆ।
ਹਾਂਜੀ, ਦੰਦੋਂ ਇਹ ਵੀ ਖੀਰੀ ਆ ਵੀਰੇ।
ਠੀਕ, ਖੋਲ ਲਾ, ਤੋਰ ਕੇ ਦਿਖਾ ਦਈਏ ਫਿਰ ਆਪਾਂ।
ਇੱਕ ਮਿੰਟ ਜੀ,
ਲੈ ਵੀ ਆਹ ਆ ਗਈ ਬੱਚੀ ਮਿੱਤਰੋ ਦੋ ਨੰਬਰ। ਕੱਦ ਘੱਟ ਬੱਚੀ ਦਾ ਪੂਰਾ ਫੁੱਲ ਆ ਗਿਆ, ਐ ਮੰਨ ਕੇ ਚੱਲ ਵੀ ਆਹ ਤਾਂ ਬੱਚੀ ਗੱਭਣ ਹੋਣ ਦੇ ਕਾਬਲ ਹੀ ਹੋ ਗਈ ਨਾ ਗੱਗੀ।
ਹਾਂਜੀ, ਇਹ ਤਾਂ ਪਰਸੋਂ ਆਈ ਸੀਗੀ ਜੀ, ਫਿਰ ਮਾੜੀਆਂ ਜਿਹੀਆਂ ਤਾਰਾਂ ਵੀ ਦਿੰਦੀ ਆ ਉੱਪਰੇ ਥਾਂ ਦਾ ਕਰਕੇ।
ਹੂੰ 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 ਤੇ ਕਰੋ ਰੋਕ ਲਈ ਕੱਦ ਘੱਟ ਬੱਚੀ ਦਾ, ਰੋਕੀ ਵੀਰੇ ਰੋਕੀ ਫਿਰ।
ਹੂੰ
ਇੱਥੋਂ ਫੇਸ ਕੁਆਲਿਟੀ ਤੇ ਪ੍ਰਿੰਟ ਬੱਚੀ ਦਾ ਦੇਖ ਸਕਦੇ ਹੋਗੇ। ਹਾਲਾਂਕਿ ਬੱਚੀਆਂ ਚੰਗੀਆਂ ਦਾ ਵੀਰ ਨੇ ਇਹ ਕਹਿ ਕੇ ਕਦੇ ਨਹੀਂ ਵੇਚੀਆਂ ਵੀ ਇਹ ਫਲਾਣੇ ਸੀ। ਬਾਈ ਕਹਿੰਦਾ ਵੀ ਸਮਝੋ ਤੁਸੀਂ ਆਪ ਰੱਖ ਲਓ ਨਾ। ਇੱਕ ਗੱਲ ਤਾਂ ਤੁਸੀਂ ਇਹ ਆਪਾਂ ਨੋਟ ਕਰਕੇ ਚੱਲਦੇ ਹੁੰਦੇ ਹੈਗੇ ਵੀ ਜਿਹੜਾ ਵੱਛੀਆਂ ਦੇ ਵਿੱਚ, ਵੈਸੇ ਤਾਂ ਮੱਝਾਂ ਗਾਂ ਮੱਝਾਂ ਦੇ ਵਿੱਚ ਇਹ ਕੰਮ ਹੋ ਗਿਆ, ਵੱਛੀਆਂ 'ਚ ਤਾਂ ਖਾਸ ਕਰਕੇ ਵੀ ਕੋਈ ਵੀ ਗਾਂ ਚਾਹੇ ਦੇਸੀ ਹੈ ਚਾਹੇ ਪਰਦੇਸੀ ਹੈ ਚਾਹੇ ਜਰਸੀ ਆ, ਹਰ ਇੱਕ ਬੰਦਾ ਸੀਮਨ ਭਰਾਉਂਦਾ ਤੇ ਸੀਮਨ ਮਾੜਾ ਆਉਂਦਾ ਨਹੀਂ। ਆਮ ਤੌਰ ਤੇ ਜਿੰਨਾ ਸੀਮਨ ਆਉਂਦਾ ਗਾ ਘੱਟ ਰੇਟਾਂ ਦੇ ਵਿੱਚ ਸੌ ਸੱਤਰ ਅੱਸੀ ਰੁਪਏ ਵੀ ਚੰਗਾ ਸੀਮਨ ਆਈ ਜਾਂਦਾ ਅੱਜ ਕੱਲ੍ਹ ਨਾ।
ਹਾਂਜੀ
ਹੋਣਗੀਆਂ ਸੀਮਨ ਦੇ, ਪਰ ਵੀਰ ਨੇ ਡਿਟੇਲ ਤੁਹਾਨੂੰ ਦੱਸ ਕੇ ਨਹੀਂ ਦੇਣੀ ਤੇ ਵੀ ਰੇਟ ਤਾਂ ਕਲੀਅਰ ਹੋ ਹੀ ਗਿਆ ਨਾ ਆਪਣਾ।
ਹਾਂਜੀ ਹਾਂ।
ਠੀਕ ਹੈ, ਤੇ ਦਿਖਾ ਦਈਏ ਤੁਹਾਨੂੰ ਆਪਾਂ।
ਇਹਦੇ ਥਣ ਦਿਖਾ ਦਿਓ।
ਇੱਕ ਬੜੀ ਖਰਾਬ ਆ ਓਏ।
ਇਹਦੇ ਬਚੀ ਆ ਛੋਟੀ ਜਿਹੀ ਇੱਕ, ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਹਾਂ ਪਾਸੇ ਜਿਹੇ ਤੇ।
ਹੂੰ, ਛੋਟੀ ਹੈਗੀ ਨਾ ਸ਼ਹਿਰ ਤੇ ਹੈ ਛੋਟੀ ਬਾਕੀ ਥਾਂ ਨਾਲੋਂ,
ਹਾਂਜੀ ਹਾਂ, ਉਹ ਤਾਂ ਮਾੜੀ ਮੋਟੇ ਜਿਹੇ ਹੋ ਜਾਂਦਾ ਜੀ।
ਕਈ ਵਾਰ ਬੱਚੀ ਆ ਜਾਂਦੀ ਸੀਗੀ ਤੇ ਚਮਕਦਾ ਬੱਚੀ ਚੰਗੀ ਆ। ਤੇ ਆ ਗਈ ਆਪਣੇ ਕੋਲੇ ਬਹਿੜ ਕੱਚੀ ਆ ਗਈ ਹੁਣ ਇਹ।
ਹਾਂਜੀ, ਇਹ ਕੱਚੀ ਹੈ ਜੀ, ਪੱਚੀ ਦਿਨਾਂ ਦੀ।
ਠੀਕ ਆ, ਕੱਦ ਕਾਠ ਬੱਚੀ ਦਾ ਬਹੁਤ ਹੈਗਾ ਨਾ, ਪ੍ਰਿੰਟ ਵੀ ਬੜਾ ਚੰਗਾ ਗਾ।
ਪੂਰਾ ਚੰਗਾ ਜੀ,
ਤੇ ਪੱਚੀ ਦਿਨ ਦੀ ਕੱਚੀ ਪਲੂਣ ਦੰਦੋਂ ਖੀਰੀ ਆ ਗਈ।
ਜਮਾਂ ਖੀਰੀ ਹੈ ਜੀ, ਦਿਖਾ ਵੀ ਦੇਵਾਂਗੇ ਆਪਾਂ ਵੀਡੀਓ 'ਚ ਦੰਦ।
ਠੀਕ ਆ, ਲੈ ਇੱਧਰ ਲਿਆ ਫਿਰ ਤੋੜ ਕੇ ਦਿਖਾ ਦਈਏ ਆਪਾਂ। ਤਾਂ ਇੱਥੋਂ ਪਹਿਲਾਂ ਫੇਰ ਕੁਆਲਿਟੀ ਚੈੱਕ ਕਰ ਲਿਓ। ਹਾਲਾਂਕਿ ਹੁਣ ਇਹ ਚਾਹੇ ਇਹਨੂੰ ਡੈਨਮਾਰਕ ਕਿੰਨੇ ਚਾਲੀ ਸੌ ਸੋਲਾਂ ਦੀ ਕਹਿ ਦਈਏ ਜਿਵੇਂ ਕਹਿ ਦਿੰਦੇ ਆ।
ਚਲੋ ਕਹਿ ਜਿਹੜੀ ਮਰਜ਼ੀ ਦਿਓ ਜੀ। ਆਪਾਂ ਲੈਤੀ ਫਾਰਮ ਦੇ ਵਿੱਚੋਂ ਆ, ਆਪਣੇ ਨਾਲ ਦੇ ਪਿੰਡ ਆ ਸੰਧੂਆਂ ਤੋਂ, ਉੱਥੋਂ ਵੱਛੀ ਲੈਤੀ ਵੀ ਆ।
ਅੱਛਾ ਠੀਕ ਆ ਠੀਕ ਆ। ਹੂੰ, ਲੈ ਇੱਥੋਂ ਖੜੀ ਦੀ ਬੱਚੀ ਦਾ ਨਾ ਬੇਲ ਕੱਦ ਕਾਠ ਤੇ ਢਾਂਚਾ ਚੈੱਕ ਕਰ ਲਿਓ, ਬਿਲਕੁਲ ਪੱਧਰੀ ਢੂਹੀ ਦੀ ਆ ਗਈ ਨਾ, ਜਾਨ ਚ ਪੂਰੀ ਹੈ ਨਾ।
ਸਾਊ ਸੀਲ ਬਥੇਰੀ ਹੈ ਜੀ, ਜਮਾਂ ਜਮਾਂ। ਹਾਂਜੀ
ਤੇ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਦਿਖਾਉਣਾਗਾ ਨੇੜੇ ਹੋ ਕੇ। ਇਹ ਇੱਥੋਂ ਚੈੱਕ ਕਰ ਲਓ, ਚਾਰ ਥਣਾਂ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਤੇ ਇੱਥੋਂ ਬੈਕ ਸਾਈਡ ਤੋਂ ਚੈੱਕ ਕਰ ਲਓ, ਹਜੇ ਪੱਚੀ ਦਿਨ ਦੀ ਲਗਭਗ ਕੱਚੀ ਪਈ ਹੈਗੀ। ਲੈ ਇੱਕ ਗੇੜਾ ਕੀ ਹੋਰ ਕੜਾ ਸਮਾਰ ਕੇ ਬੱਚੀ ਚੰਗੀ ਤੇਰੀ ਦਿਖਾ ਦਈਏ ਆਪਾਂ।
ਹਾਂਜੀ, ਹਾਂ ਜਾ ਪੁੱਤ।
ਤੇ ਦੁੱਧ ਦੀ ਤਾਂ ਫਿਰ ਇਹਦੀ ਉਮੀਦ ਹੀ ਕਰ ਸਕਦਾ ਵੀ ਕਿੰਨਾ ਪਾਊ ਨਾ।
ਹਾਂਜੀ, ਉਹ ਦੇਖ ਕਹਿਣ ਨੂੰ ਚਾਹੇ ਜਿੰਨਾ ਮਰਜ਼ੀ ਕਹੀ ਜਾਓ, ਬਾਕੀ ਸੰਭਾਈ ਦੇ ਸਿਰ ਤੇ ਹੈ ਜੀ ਦੁੱਧ ਤਾਂ।
ਹਾਂ, ਇਹ ਤਾਂ ਹੁਣ ਸਮਝ ਆਪਣੀ ਵੀ ਕਿੰਨਾ ਕੁ ਦੁੱਧ ਪਾ ਸਕਦੇ ਨਾ, ਚਾਹੇ ਨੂੰ ਅਠਾਰਾਂ ਮੰਨ ਲਾ, ਪੰਦਰਾਂ ਮੰਨ ਲਾ, ਵੀਹ ਮੰਨ ਲਾ, ਪੱਚੀ ਮੰਨ ਲਾ, ਬੰਦਾ ਕੋਈ ਆਪਣੀ ਸੋਚ ਹੈਗੀ।
ਹਾਂ ਹਾਂਜੀ ਹਾਂ,
ਠੀਕ ਆ ਗੀ। ਇਹ ਆ ਫਿਰ ਬੈਠ ਆਪਾਂ ਕਿੰਨੇ ਚ ਦੇ ਦਾਂਗੇ ਅੱਜ ਦੀ ਘੜੀ ਚ?
ਇਹ ਬਿਆਸੀ ਹਜ਼ਾਰ ਦੀ ਦੇ ਦੇਂਗੇ ਜੀ।
ਮਾਨਤਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ।
ਮੁੱਲ ਬਿਆਸੀ ਹਜ਼ਾਰ ਹੈ, ਮਾਨਤਨ ਹੋ ਜਾਊਗਾ। ਕੱਦ ਕਾਠ ਵਾਲੇ ਪੱਖ ਤੋਂ ਕਰਨ ਵਾਲੀ ਬਹੁਤ ਚੰਗੀ ਆ ਗਈ। ਤੇ ਇੱਥੋਂ ਪਿੱਛੋਂ ਸਰੀਰ ਦੀ ਜਿਹੜੀ ਬਣਤਰ ਹੈ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਨਾ। ਪੱਚੀ ਦਿਨਾਂ ਤੱਕ ਮਤਲਬ ਵੀ ਤੁਸੀਂ ਵਧੀਆ ਫੀਡ ਫੂਡ ਚਾਰ ਕੇ ਇਹਨੂੰ।
ਦੰਦ ਦਿਖਾ ਦਿੰਨੇ ਆਪਾਂ,
ਹਾਂ, ਦੰਦ ਦਿਖਾ ਦਿੰਦੇ ਆ। ਹੂੰ ਹੂੰ ਹਜੇ ਮਾੜੀ ਜਿਹੀ ਵਿਰਲ ਹਜੇ ਹੁਣ ਪਾਈ ਆ ਨਾ,
ਖੀਰੀ ਹੈ ਜੀ। ਹਾਂ, ਦੋ ਜਦੋਂ ਨੂੰ ਸੂ ਪੈਣਾ ਦੋ ਮਹੀਨੇ ਦੰਦ ਛੱਡਦੀ ਨਹੀਂ।
ਖੀਰੀ ਖੀਰੀ ਸੂਪ ਲਗਭਗ।
ਹਾਂ, ਠੰਡੀ ਸੀਲ ਬਥੇਰੀ ਹੈ ਜੀ, ਕੋਈ ਠੰਡੀ।
ਠੀਕ ਆ ਠੀਕ ਆ। ਤੇ ਲੈ ਬਾਈ ਕੋਲ ਤਿੰਨ ਨਾਗ ਆ, ਤੇ ਜਿਹੜਾ ਨਾਗ ਵੀਰ ਨੂੰ ਪਸੰਦ ਆਊਗਾ, ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ, ਤੇ ਨੰਬਰ ਸਕਰੀਨ ਤੇ ਚੱਲਦਾ, ਬਾਈ ਨਾਲ ਕੋਲੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।